ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਲੱਗਾ ਜੀ ਆਪਾਂ ਅੱਜ ਵਾਲਾ ਵਲੌਗ ਸ਼ੁਰੂ ਕਰਨ। ਸਵੇਰ ਦਾ ਟਾਈਮ ਹੈ, ਟਾਈਮ ਪੌਣੇ ਸੱਤ ਦਾ ਹੋ ਗਿਆ ਤੇ ਮੈਂ ਕਿਹਾ ਚਲੋ ਅੱਜ ਆਪਾਂ ਸਵੇਰੇ ਵੀਡੀਓ ਸ਼ੁਰੂ ਕਰਦੇ ਹਾਂ। ਮੁੜ ਕੇ ਰਹਿੰਦੀ ਰਹਿ ਜਾਂਦੀ ਹੈ, ਮੁੜ ਕੇ ਸਟਾਰਟ ਹੀ ਨਹੀਂ ਹੁੰਦੀ, ਕਿਉਂਕਿ ਜੇ ਸਵੇਰੇ ਸਟਾਰਟ ਕਰ ਲਈਏ ਫਿਰ ਵਧੀਆ ਵਲੌਗ ਬਣ ਜਾਂਦਾ। ਤੇ ਆਪਾਂ ਸਿੱਖੀ ਜਾਂਦੇ ਸੀ ਗੋਹਾ। ਬਸ ਇਸ ਤੋਂ ਬਾਅਦ ਦੂਜੀ ਵਾਰ ਵਾਲੀ ਚਾਹ ਕਰੂੰਗੀ, ਚਾਹ ਕਰਕੇ ਬਸ ਆਪਣੇ ਬੱਚਿਆਂ ਨੂੰ ਰੈਡੀ ਕਰੂੰਗੀ। ਹੋਰ ਕੰਮ ਧੰਦੇ ਕੇ ਆਪਾਂ ਘਿਓ ਘੂ ਸਾਰਾ ਕੱਢ ਲਿਆ ਤੇ ਧਾਰਾ ਧੁਰਾ ਵਾਲਾ ਕੰਮ ਵੀ ਨਿਬੇੜਤਾ ਤੇ ਮੰਮੀ ਪਾਈ ਜਾਂਦੀ ਆ ਪਸ਼ੂਆਂ ਨੂੰ ਚੂਰਾ। ਤੇ ਮੋਟਾ ਮੋਟਾ ਗੋਹਾ ਜਿਹੜਾ ਕਿ ਮੈਂ ਸਿੱਟਿਆ ਹੀ ਸਾਰਾ, ਦੋ ਤਿੰਨ ਬੱਠਲ ਸੀਗੇ ਜਿਹੜੇ ਹੁਣ ਥੋੜੇ ਹੁੰਦੇ ਆ ਕਿਉਂਕਿ ਹਰਾ ਹੈ ਨਹੀਂ। ਤੇ ਬਸ ਹੁਣ ਕੀ ਆ ਆਪਣਾ ਆਹੀ ਰਹਿ ਗਿਆ ਜਿਹੜਾ ਆਪਣਾ ਰੂੜੀ ਤੇ ਸਿੱਟਣਾ। ਵਧੀਆ ਵਧੀਆ ਗੋਹਾ ਜਿਹੜਾ ਮੈਂ ਮਗਰ ਸਿੱਟਿਆ ਸੀ ਪੱਥਣ ਵਾਸਤੇ। ਬਾਕੀ ਸਾਰੇ ਭੈਣ ਭਰਾ ਜੀ ਚੈਨਲ ਨਾਲ ਪੂਰੀ ਸਪੋਰਟ ਕਰਿਆ ਕਰੋ ਪਲੀਜ਼, ਸਾਰੇ ਜਣੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਸੋਹਣੇ ਸੋਹਣੇ ਕਰਿਆ ਕਰੋ ਕਮੈਂਟ। ਤੇ ਬਸ ਇਹ ਦੋ ਚਾਰ ਬੱਠਲ ਹੁੰਦੇ ਆ, ਇਹ ਤੋਂ ਬਾਅਦ ਹੁਣ ਪਸ਼ੂ ਨਾ ਵਧੀਆ ਬੈਠੇ ਰਹਿੰਦੇ ਆ ਤੇ ਕਿਉਂਕਿ ਨਾ ਤਾਂ ਜ਼ਿਆਦਾ ਠੰਡ ਹੁੰਦੀ ਹੈ ਤੇ ਨਾ ਜ਼ਿਆਦਾ ਗਰਮੀ ਹੁੰਦੀ ਹੈ, ਵਿੱਚ ਵਿਚਾਲੇ ਜਿਹੇ ਵਾਲਾ ਮੌਸਮ ਆ, ਠੀਕ ਆ ਵਧੀਆ। ਤੇ ਜਮਾ ਨਹੀਂ ਅੱਜ ਗੋਹਾ ਵੱਢਿਆ ਸੀ, ਅੱਜ ਕੁਛ ਪੰਦਰਾਂ ਵੀਹ ਮਿੰਟ ਪਹਿਲਾਂ ਬਾਹਰ ਬੰਨ੍ਹਦੇ ਸੀਗੇ ਪਸ਼ੂ ਤੇ ਵਧੀਆ ਪਿਆ ਸੀ ਮੋਟਾ ਮੋਟਾ ਗੋਹਾ, ਚੱਕ ਲਿਆ ਵਧੀਆ ਤੇ ਸਿੱਟਿਆ ਹੀ ਮੈਂ ਤਿੰਨ ਬੱਠਲ ਉੱਧਰ, ਇੱਕ ਬੱਠਲ ਹੋਰ ਹੋ ਜਾਊਗਾ ਜਦੋਂ ਦੂਜੀ ਵਾਰ ਬੋਕਰ ਮਾਰਾਂਗੇ। ਤੇ ਆਪਾਂ ਸਿੱਟਿਆ ਅੱਗੇ ਰੂੜੀ ਤੇ। ਪਾਣੀ ਪਾ ਦਿਓ
ਪਾ।
ਬਾਹਰਲੇ ਗੋਹੇ ਨਾਲ ਤਾਂ ਨਾ ਜਮਾ ਝਾੜਨ ਵਾਲੇ ਹੋ ਜਾਂਦਾ।
ਤੇ ਉਹ ਲੈ ਲਿਆ ਕਰ।
ਉਹ ਵਿੱਚੋਂ ਫਿਰ ਹੋਰ ਪੱਥਣ ਵਾਸਤੇ ਵੀ ਕੱਢਣਾ ਪੈਂਦਾ ਹੈ, ਉਹਦੇ ਨਾਲ ਫਿਰ ਦਿੱਤਾ ਜਾਂਦਾ
ਐਵੇਂ ਜਾਂਦਾ ਰੇਤਾ
ਜਾਂਦਾ ਜੇ ਤਾਂ ਪੱਕਾ ਥਾਂ ਹੋਵੇ ਪਸ਼ੂਆਂ ਥੱਲੇ ਫੇਰ ਤਾਂ ਨਹੀਂ ਜਾਂਦਾ।
ਲੈ ਹੁਣ ਉਹਦੇ ਜੇ ਉਹਨਾਂ ਨਾਲ ਗੋਹਾ ਚੱਕਣਾ ਤਾਂ ਹੁਣ ਪੱਕਾ ਕਰਕੇ ਦਈਏ ਹੈ, ਪਹਿਲਾਂ ਆਖ ਲਿਆ ਕੇ ਨਹੀਂ ਦਿੰਦੇ।
ਹੋਰ ਤੱਤੇ ਬਣ ਜਾ, ਹੱਥ ਪਾ ਕੇ ਤਾਂ ਐਂ ਲੱਗਦਾ ਠੰਡ ਹੀ ਹੈ। ਬਾਹਰਲੇ ਗੋਹੇ ਨਾਲ ਹੱਥ ਠਰਦੇ ਆ, ਉਹ ਨਹੀਂ ਠਰਦੇ। ਲਓ ਜੀ ਬਸ ਜਾ ਕੇ ਧਰਦੇ ਆ ਚਾਹ, ਚਾਹ ਚੂਹ ਕਰਕੇ ਫਿਰ ਜਸ਼ਨੇ ਦੀ ਰੋਟੀ ਪਾਣੀ ਤਿਆਰ ਕਰਕੇ ਦਿੰਦੇ ਆ ਉਹਨੂੰ। ਵਰਦੀ ਵੁਰਦੀ ਤਾਂ ਮੈਂ ਪ੍ਰੈਸ ਕਰਤੀ ਸੀਗੀ ਇਹਦੀ।
ਦੇਖਦੇ ਕਾਹਦੇ ਨਾਲ ਲੈ ਕੇ ਜਾਊਗਾ। ਰਾਤ ਵਾਲੀ ਸਬਜ਼ੀ, ਕੱਲ੍ਹ ਵਾਲੀ ਤਾਂ ਹੈ ਹੀ ਨਹੀਂ ਕੋਈ, ਨਾ ਹੀ ਲੋਟ ਆਵੇ। ਜੇ ਤਾਂ ਰਾਤ ਬਣਾਈ ਹੋਵੇ ਫਿਰ ਤਾਂ ਲੋਟ ਆ ਜਾਂਦੀ ਹੈ ਸਵੇਰੇ, ਕਿਉਂਕਿ ਠੰਡ ਆ ਹੁਣ ਤਾਂ। ਕੱਲ੍ਹ ਤੜਕੇ ਦੀ ਬਣਾਈ ਸੀ, ਉਹ ਨਹੀਂ ਲੋਟ ਆਉਂਦੀ। ਤੇ ਬਾਕੀ ਦੇਖਦੇ ਆ। ਕਹਿੰਦਾ ਸੀ ਮੰਮੀ ਹਰੀਆਂ ਮਿਰਚਾਂ ਦੀ ਚਟਨੀ ਰਗੜ ਦਿਓ, ਬਾਹਲੀ ਪਸੰਦ ਆ ਜੀ ਉਹਨੂੰ ਹਰੀਆਂ ਮਿਰਚਾਂ ਦੀ ਚਟਨੀ, ਕੁਛ ਨਾ ਪਾਇਆ ਹੋਵੇ ਵਿੱਚ, ਕੱਲੀਆਂ ਹਰੀਆਂ ਮਿਰਚਾਂ। ਪੁੱਛਦੀ ਆ ਕੀ ਲੈ ਕੇ ਜਾਊਗਾ। ਆਹ ਬੱਠਲ ਦੇ ਵਿੱਚ ਆਟਾ ਹੀ ਆਟਾ ਲੱਗਿਆ।
ਆਟਾ ਪਸ਼ੂਆਂ ਨੂੰ ਪਾਇਆ ਫੀਡ ਦੇ ਵਿੱਚ ਰਲਾ ਕੇ। ਉਹ ਕੱਟੀ ਨੇ ਜੀਭਾਂ ਮਾਰੀਆਂ ਸੀ।
ਨਿੱਕੀ ਨੇ।
ਹਾਂ, ਕੁਛ ਗਿੱਲਾ ਸੀਗਾ ਊਂ ਜੰਮ ਗਿਆ ਤੇ ਕੁਛ ਉਹ ਮਾਰੀ ਜਾਂਦੀ ਸੀ ਜੀਭਾਂ ਜੀ।
ਚਲੋ ਜੀ, ਹੋਰ ਕੰਮ ਧੰਦੇ ਕਰਦੇ ਆ ਤੁਹਾਡੇ ਨਾਲ ਸ਼ੇਅਰ, ਨਹੀਂ ਤਾਂ ਗੋਹੇ ਕੂੜੇ ਵਾਲੀ ਵੀਡੀਓ ਲੰਮੀ ਹੋ ਜਾਊ। ਮੋਟਰਸਾਈਕਲ ਕਿਹਨੇ ਕਰਨਾ? ਲਓ ਜੀ, ਚਾਹ ਪਾਣੀ ਆਪਾਂ ਕਰ ਲਿਆ ਤੇ ਮੰਮੀ ਤਾਂ ਬੈਠ ਕੇ ਚਲੇ ਗਈ, ਉੱਥੇ ਧੁੱਪ ਪੈਂਦੀ ਹੈ ਬੈਠ ਕੇ ਚ। ਮੈਂ ਇੱਥੇ ਬਹਿ ਗਈ, ਪੀਂਦੀ ਸੀ ਚਾਹ ਤੇ ਨਾਲ ਆਪਣਾ ਆਪਣੀ ਪੰਜੀਰੀ ਖਾ ਲਈਦੀ ਹੈ, ਤੜਕੇ ਖਾ ਲੈਂਦੇ ਆ, ਹੱਥ ਨੇ ਦੁੱਧ ਨਾਲ ਖਾ ਲਈਦੀ ਹੈ। ਤੇ ਮਿਸਤਰੀ ਹਜੇ ਆਇਆ ਨਹੀਂ, ਸਾਢੇ ਕੁ ਅੱਠ ਦਾ ਟਾਈਮ ਹੋ ਗਿਆ। ਜਸ਼ਨ ਆਪਣਾ ਬਿਲਕੁਲ ਰੈਡੀ ਹੈ ਤੇ ਇਹਨੂੰ ਤਿਆਰ ਕਰਨ ਤੋਂ ਪਹਿਲਾਂ ਮੈਂ ਝਾੜੂ ਲਾਤਾ ਸਾਰੇ। ਥੋੜ੍ਹਾ ਥਾਂ ਰਹਿੰਦਾ ਮੇਰਾ, ਬੈਠ ਕੇ ਰਹਿੰਦੀ ਹੈ ਤੇ ਅੱਧਾ ਕੁ ਚੌਂਤਰਾ ਰਹਿੰਦਾ, ਬਾਕੀ ਕਮਰੇ ਕਮਰੇ 'ਚ ਸਾਰੇ ਮੈਂ ਝਾੜੂ ਕੱਢਤਾ, ਆਹ ਚੌਂਤਰੇ ਤੋਂ ਸਾਰੇ ਕਿਤੇ ਕੱਢਤਾ। ਤੇ ਬਸ ਝਾੜੂ ਝੂੜੂ ਕੱਢ ਕੇ ਫਿਰ ਦਾਲ ਸਬਜ਼ੀ ਦੀ ਚੀਰਾ ਚਰਾਈ ਕਰੂੰਗੀ। ਦਾਲ ਸਬਜ਼ੀ ਚੀਰਾ ਚਰਾਈ ਕਰਕੇ ਦਾਲ ਦੂਲ ਧਰ ਕੇ ਰੋਟੀ ਪਾਣੀ ਬਣਾਵਾਂਗੇ, ਫਿਰ ਪੋਚੇ, ਫਿਰ ਸਾਰਾ ਕੰਮ ਨਿਬੇੜ ਕੇ ਨਾ ਗਿਆਰਾਂ ਵਾਲੀ ਚਾਹ ਚੂ ਕਰਕੇ ਬਾਅਦ ਚ ਲਾਉਣੀ ਹੁੰਦੀ ਆ ਮੈਂ। ਮੈਂ ਕਿਹਾ ਫਿਰ ਆਏਂ ਆ ਵੀ ਰੋਟੀ ਨੂੰ ਲੇਟ ਹੋ ਜਾਂਦਾ, ਫਿਰ ਐਂ ਜਿਹੀ ਲੱਗਦਾ ਹੈ ਨਾ ਵੀ ਭੈੜਾ ਜਿਹਾ ਲੱਗਦਾ ਗਾ। ਮੈਂ ਕਿਹਾ ਰੋਟੀ ਟਾਈਮ ਨਾਲ ਹੋਵੇ ਮਿਸਤਰੀ ਨੂੰ। ਤੇ ਭਾਜੀ ਪੀਂਦੇ ਆਪਾਂ ਚਾਹ ਪਾਣੀ ਤੇ ਫਿਰ ਹੋਰ ਕੰਮ ਧੰਦੇ ਤੁਹਾਡੇ ਨਾਲ ਕਰਦੇ ਆ ਸ਼ੇਅਰ। ਲਓ ਜੀ, ਆਪਾਂ ਲੱਗ ਗਏ ਦਾਲ ਸਬਜ਼ੀ ਦੀ ਚੀਰਾ ਚਰਾਈ ਕਰਨ। ਟਾਈਮ ਹਜੇ ਨੌ ਵਜੇ ਨਹੀਂ, ਦਸ ਵਜੇ ਨੂੰ ਆਪਾਂ ਰੋਟੀ ਪਾਣੀ ਸਭ ਤਿਆਰ ਕਰ ਲੈਣਾ, ਦਸ ਵਜੇ ਨੂੰ ਫੜਾ ਦੇਣਾ, ਕਿਉਂਕਿ ਹਜੇ ਮਿਸਤਰੀ ਅੰਕਲ ਜਿਹੜੇ ਹੁਣੀ ਆਏ ਆ, ਚਾਹ ਪੀਤੀ ਆ ਬਸ ਉਹਨਾਂ ਨੇ ਤੇ ਲੱਗਦੇ ਆ ਕੰਮ ਧੰਦੇ। ਪੁਰਾਣੇ ਜਿਹੇ ਗੰਢੇ ਪਏ ਸੀ ਜੀ ਇਹ ਭੁੱਕਾਂ ਵਾਲੇ, ਜਿਹੜੇ ਨਵੇਂ ਲਏ ਉਹਨਾਂ ਦੇ ਤਾਂ ਹਜੇ ਹੈ ਨਹੀਂ ਗਾ ਭੁੱਕ। ਮੈਂ ਕਿਹਾ ਚੱਲ ਇਹੀ ਆਪਾਂ ਮਸਾਲੇ 'ਚ ਪਾ ਦਾਂਗੇ। ਆਪਾਂ ਬਣਾਵਾਂਗੇ ਗਾਜਰਾਂ ਮਟਰ, ਕੁਛ ਪਰਸੋਂ ਵਾਲੀਆਂ ਪਈਆਂ ਸੀ ਗਾਜਰਾਂ ਜੀਆਂ, ਮੈਂ ਕਿਹਾ ਉਹ ਪਾ ਲੈਂਦੇ ਹਾਂ। ਜੇ ਆਹ ਕੱਲ੍ਹ ਲੈ ਕੇ ਆਉਂਦਾ ਸ਼ਾਮ ਨੂੰ ਜਸ਼ਨ ਡੈਡੀ ਨੇ ਆਥਣੇ, ਜੇ ਬਚ ਗਈਆਂ ਇਹ ਰੱਖ ਲਾਂਗੇ, ਫਿਰ ਇੱਕ ਦਿਨ ਆਲੂਆਂ 'ਚ ਪਾ ਲਾਂਗੇ, ਆਲੂ ਗਾਜਰਾਂ ਦੀ ਬਣਾ ਲਾਂਗੇ। ਇੱਕ ਆਏਂ ਆ ਜੀ, ਸੁੱਕੀ ਸਬਜ਼ੀ ਜੇ ਲਿਆਉਣੇ ਆ ਉਹਨਾਂ ਨਾਲ ਸਰਦਾ ਨਹੀਂ, ਸੁੱਕੀ ਸਬਜ਼ੀ ਜ਼ਿਆਦਾ ਲੱਗਦੀ ਹੈ। ਬਸ ਜੀ ਚੀਰਾਂ ਚੀਰਨ 'ਤੇ ਟਾਈਮ ਲੱਗੂਗਾ, ਬਣਨ 'ਤੇ ਟਾਈਮ ਨਹੀਂ ਲੱਗਦਾ, ਮਿੰਟੋ ਮਿੰਟ ਹੀ ਬਣ ਜੂ। ਜਸ਼ਨ ਦੇ ਡੈਡੀ ਮਸਾਲਾ ਵਗੈਰਾ ਲਾਈ ਜਾਂਦੇ, ਕਰਦੇ ਆ ਕੰਮ ਸਟਾਰਟ।
ਜਸ਼ਨ ਆਪਣਾ ਗਿਆ ਸਕੂਲ, ਨੌ ਵਜੇ ਲੱਗਦਾ ਜੀ ਸਕੂਲ ਉਹਨਾਂ ਦਾ। ਹੁਣ ਦੇ ਗਏ ਜਵਾਕ ਤਿੰਨ ਵਜੇ ਆਉਣਗੇ, ਸਾਢੇ ਕੁ ਅੱਠ ਵਜੇ ਵਗ ਜਾਂਦਾ, ਤਿੰਨ ਵਜੇ ਆਊਗਾ ਸਹੀ। ਲਓ ਜੀ, ਬਸ ਕਰ ਲਈਏ ਦੋਨੋਂ ਚੀਰਾ ਚਰਾਈ, ਧਰ ਦੇ ਟਾਈਮ ਨਾਲ, ਫਿਰ ਕੋਲੇ ਬਹਿ ਕੇ ਗੁੰਨ ਲੂੰਗੀ ਆਟਾ, ਗੈਸ ਤੇ ਧਰਨੀ ਹੈ। ਲਓ ਜੀ, ਆਪਾਂ ਬਣਾਉਣ ਲੱਗ ਗਏ ਸਬਜ਼ੀ। ਸਬਜ਼ੀ ਹੁੰਦੀ ਹੈ ਜ਼ਿਆਦੇ ਜੀ, ਤੇ ਤੇਲ ਦਾ ਤੜਕਾ ਵੀ ਥੋੜਾ ਜਿਹਾ ਜ਼ਿਆਦਾ ਹੀ ਲਾਉਣਾ ਪੈਂਦਾ, ਵੀ ਜ਼ਿਆਦਾ ਤਾਂ ਨਹੀਂ ਲਾਉਂਦੇ ਨੇ ਆਪਾਂ ਬਾਹਲਾ ਨਜਾਇਜ਼, ਨੋਰਮਲ ਜਿਹਾ। ਤੇ ਪਹਿਲਾਂ ਵਿਚਾਲਦੀ ਜੀ ਸਬਜ਼ੀ ਚੀਰਦੀ ਚੀਰਦੀ ਨੇ ਚਾਹ ਕਰੀ, ਤੇ ਉਹ ਆ ਗਏ ਸੀਗੇ ਆਪਣੇ ਟਾਈਲਾਂ ਵਾਲੇ ਮਿਸਤਰੀ, ਉਹ ਦੇਖਣ ਆਏ ਸੀ ਤੇ ਦੱਸਣ ਆਏ ਸੀ ਵੀ ਕਿ ਕਿੰਨੀਆਂ ਲੱਗ ਵੀ ਕਿੰਨੇ ਥਾਂ ਕਿੰਨੇ ਵੀ ਇੰਨੇ ਥਾਂ 'ਚ ਕਿੰਨੀਆਂ ਟਾਈਲਾਂ ਲੱਗਣਗੀਆਂ, ਸਾਰਾ ਦੱਸ ਕੇ ਗਿਆ, ਐਸਟੀਮੇਟ ਲਾ ਕੇ ਲਿਖ ਕੇ ਗਿਆ ਸਮਾਨ ਸਾਰਾ। ਤੇ ਉਹ ਕਹਿੰਦੇ ਸੀ ਸਵੇਰੇ ਤਾਂ ਨਹੀਂ, ਪਰਸੋਂ ਕਹਿੰਦੇ ਸੀਗੇ, ਪਰਸੋਂ ਲਾ ਜਾਂਗੇ ਜੀ, ਪਰਸੋਂ ਕਹਿੰਦੇ ਟਾਈਲਾਂ ਲਾ ਦਾਂਗੇ, ਤੇ ਚਲੋ ਕੰਮ ਨਿਬੜ ਨਿਬੜ ਜੂਗਾ ਜੀ, ਹਨਾ। ਆਖੀ ਦੇ ਜਾਂਦੇ ਪਰਸੋਂ ਦਾ, ਸਵੇਰੇ ਤਾਂ ਨਹੀਂ, ਸਵੇਰੇ ਆ ਕੇ ਲੱਗੇ ਪਏ ਕਿਸੇ ਦੇ, ਕਹਿੰਦੇ ਸਾਨੂੰ ਉੱਧਰ ਲੱਗੂਗਾ ਦਿਨ, ਤੇ ਪਰਸੋਂ ਪਰਸੋਂ ਦੇਖੋ ਚਲੋ ਆ ਜਾਣਗੇ ਪਰਸੋਂ ਟਾਈਮ ਨਾਲ ਹੀ। ਤੇ ਬਸ ਆਪਣੇ ਉਹਦੇ ਤੇ ਲਾਈ ਜਾਂਦੇ ਆ ਬਨੇਰਾ, ਜਿਹੜੀਆਂ ਆਪਣੀਆਂ ਕੱਲ੍ਹ ਪਸ਼ੂਆਂ ਵਾਲੀਆਂ ਚਾਦਰਾਂ ਪਾਈਆਂ, ਫਿਰ ਉਹ ਲਾ ਕੇ ਬਨੇਰਾ ਫਿਰ ਇੱਧਰ ਆ ਜਾਣਗੇ। ਬਸ ਆਪਾਂ ਸਬਜ਼ੀ ਧਰ ਕੇ ਹੁਣ ਗੁੰਨ ਲਾਂਗੇ ਆਟਾ। ਕਿੰਨੇ ਹੀ ਸੁਨੇਹਾ ਉੱਠ ਗਏ ਜੀ ਤੜਕੇ, ਪਰ ਟਾਈਮ ਉਹ ਵੀ ਹੋ ਜਾਂਦਾ ਸਬਜ਼ੀ, ਕੋਈ ਨਾ ਕੋਈ ਵਿੱਚ ਦੀ ਕੰਮ ਇਹੋ ਜਿਹਾ ਨਿਕਲ ਹੀ ਆਉਂਦਾ ਹਨਾ, ਲਹਿਦਾ ਜਿਹਾ। ਚੱਲਦਾ ਭਰਾਵਾ ਵੀ ਸਲੋ ਚੱਲਦਾ, ਪਤਾ ਨਹੀਂ ਆਪ ਨੂੰ ਕਾਹਲਾ ਹੈ। ਹਜੇ ਮੇਰੇ ਚਾਹ ਵਾਲੇ ਭਾਂਡੇ ਪਏ ਆ ਜੀ ਚੱਕਣ ਵਾਲੇ, ਚਾਹ ਵਾਲੇ ਭਾਂਡੇ ਚੱਕ ਕੇ ਫਿਰ ਗੁੰਨਦੀ ਆਟਾ। ਸਾਰੇ ਭਾਂਡੇ ਚੱਕ ਕੇ ਫਿਰ ਆ ਜਾਂਦੀ ਆ ਰੋਟੀ ਖਾਣ ਵੇਲੇ ਨੂੰ, ਕੌਲੇ ਕੁਲੇ ਬਾਟੀਆਂ ਨਹੀਂ ਧੋਣੀਆਂ, ਬਿੰਦੇ ਬਿੰਦੇ ਚਾਹ ਪੀ ਜਾਂਦੇ ਇੱਕ ਤਾਂ।
ਮੰਮੀ ਪਸ਼ੂਆਂ ਥੱਲੇ ਬੋਕਰ ਮਾਰੀ ਜਾਂਦਾ, ਪਸ਼ੂ ਬਣ ਬਣਾ ਕੇ ਜਸ਼ਨ ਦੇ ਡੈਡੀ ਨੇ ਬਾਹਰ, ਤੇ ਹਜੇ ਉਹਨਾਂ ਦੇ ਵਿਚਾਰਿਆਂ ਦੇ ਕਿੱਲੇ ਧੁੱਪੇ ਕੱਟਣੇ ਆ। ਟੈਲਾਂ ਵਾਲੇ ਮਿਸਤਰੀ ਦੱਸ ਕੇ ਗਏ ਆ, ਕਹਿੰਦੇ ਇੰਨਾ ਕੁ ਖਰਚਾ ਆ ਜਾਊਗਾ। ਜਸ਼ਨ ਦੇ ਡੈਡੀ ਨੂੰ ਦੱਸਿਆ, ਮੈਂ ਕਿਹਾ ਆਏਂ ਆਦੇ ਇੰਨਾ ਖਰਚਾ ਆ ਜਾਊਗਾ। ਜਸ਼ਨ ਦੇ ਡੈਡੀ ਉੱਧਰ ਸੀਗੇ ਮਿਸਤਰੀ ਕਹਿੰਦੇ ਬਾਹਰ, ਤੇ ਕਹਿੰਦੇ ਆ ਇਹ ਤਾਂ ਕਰਦੇ ਹੁੰਦੇ ਆ ਥੋੜਾ ਜਿਹਾ। ਬਾਕੀ ਜਿਹੜਾ ਬੰਦੇ ਦੇ ਜੇਬ ਚੋਂ ਪੈਸੇ ਲੱਗਦੇ ਹੁੰਦੇ ਆ ਨਾ, ਉਹ ਤਾਂ ਕਰਦਾ ਹੀ ਹੁੰਦਾ ਇਹ। ਪਰ ਆਏਂ ਆ ਜੀ, ਇੱਕ ਵਾਰੀ ਚੀਜ਼ ਬਣਦੀ ਆ ਹਨਾ, ਬਣ ਜੀ ਬਣਦੀ ਜਿਹੜੀ ਬਣ ਜਾਂਦੀ ਹੁੰਦੀ ਆ, ਬਾਰ ਬਾਰ ਥੋੜ੍ਹੀ ਨਾ ਮਿਸਤਰੀ ਲਾਇਆ ਜਾਵੇ ਨਾ ਪੈਸੇ ਲੱਗਣ ਨਾ। ਹੁਣ ਵੀ ਲਗਾਉਣਾ ਹੀ ਆ ਚੱਲ, ਵਧੀਆ ਕਰਾ ਲਈਏ ਕੰਮ। ਬਾਕੀ ਇਹਨਾਂ ਦਾ ਇਹਨਾਂ ਦੀ ਆਦਤ ਆ ਥੋੜ੍ਹੀ ਜਿਹੀ ਜਸ਼ਨ ਦੇ ਡੈਡੀ ਦੀ, ਹੱਥ ਘੁੱਟ ਕੇ ਜੀ ਚੱਲਦੇ ਆ, ਜ਼ਿਆਦਾ ਖਰਚਾ ਨਹੀਂ ਕਰਦੇ ਖੁੱਲ੍ਹਾ। ਇਹ ਆ ਲੀੜੇ ਕੱਪੜੇ ਵੀ ਲਿਆਂਦੇ ਆ ਜਿਹੜੇ ਹੁਣ ਇਹਨਾਂ ਨੇ ਪੂਰੇ ਲੜ ਲੜ ਕੇ ਅਸੀਂ ਆਖਿਆ ਲੈ ਆਓ ਲੈ ਆਓ ਲੈ ਆਓ, ਮਸਾਂ ਲੈ ਕੇ ਆਉਂਦੇ। ਦਾ ਸਬਜ਼ੀ ਇਸ ਵੇਲੇ ਆਪਣੀ ਜ਼ਿਆਦਾ ਹੁੰਦੀ ਜੀ, ਕਿਉਂਕਿ ਦੋਨੇ ਟਾਈਮ ਦੀ ਬਣਾ ਲੈਂਦੇ ਆ, ਫਿਰ ਦੁਪਹਿਰੇ ਵੀ ਖਾਂਦੇ ਆ। ਤੇ ਜਮਾਂ ਕੁੱਕਰ ਨੇੜੇ ਹੋ ਜਾਂਦਾ। ਲਓ ਜੀ, ਹੁਣ ਆਪਾਂ ਚੱਲੀਏ ਅੰਦਰ, ਭਾਂਡੇ ਚੱਕੀਏ, ਭਾਂਡੇ ਚੱਕ ਕੇ ਤੇ ਫਿਰ ਵਧੀਆ। ਲਓ ਜੀ, ਦੋ ਦਾ ਟਾਈਮ ਹੋ ਗਿਆ, ਆਪਾਂ ਧਰ ਲਈ ਚਾਹ ਤੇ ਢੱਕਣਾ ਗਏ ਭੁੱਲ ਆਪਾਂ, ਛੇਤੀ ਉਬਲ ਆਊਗੀ। ਮੈਂ ਨਹਾਤੀ ਸੀਗੀ, ਕੇਸੀ ਵਾਲ ਧੋਣ ਵਾਲੇ ਹੋਏ ਪਏ ਸੀ ਮੈਨੂੰ, ਪੰਜ ਪੰਜ ਛੇ ਦਿਨ ਹੋ ਗਏ ਸੀ ਅੱਜ ਕੇਸੀ ਨਹਾਤੀ ਨੂੰ। ਤੇ ਬਸ ਮੈਂ ਕਿਹਾ ਅੱਜ ਤਾਂ ਮਨਾ ਨਹਾਉਣਾ ਪਊਗਾ। ਉਹ ਵੈਸੇ ਊਂ ਸਿਆਲ ਦੇ ਵਿੱਚ ਕਿਹੜਾ ਆਇਆ ਪਸੀਨਾ ਪਸੂਨਾ ਤਾਂ ਆਉਂਦਾ ਨਹੀਂ ਤੇ ਮਿੱਟੀ ਘੱਟਾ ਵੀ ਨਹੀਂ ਪੈਂਦਾ, ਆਪਾਂ ਟੋ ਟੋਪੇ ਲੈ ਲੈਂਦੇ ਸਿਰ 'ਤੇ ਹੈ ਨਾ। ਪਰ ਫਿਰ ਵੀ ਆਏ ਨਾ ਹੋਰ ਹੀ ਹੋ ਜਾਂਦੇ, ਜਿਵੇਂ ਆਪਣੇ ਚਿਪਚਿਪੇ ਜਿਹੇ ਵੱਲੇ ਹੋਏ ਪਏ ਸੀ ਵਾਲ, ਭਾਰੇ ਭਾਰੇ ਜਿਹੇ। ਤੇ ਹੁਣ ਨਹਾ ਕੇ ਆਈ ਹਾਂ ਵਧੀਆ ਹੌਲਾ ਹੌਲਾ ਸਿਰ, ਹਜੇ ਗਿੱਲੇ ਆ ਵਾਲ ਇਕੱਠੇ ਕਰ ਲਏ ਕਿ ਮੈਂ ਕਿਹਾ ਚਾਹ ਧਰਦੀ ਹਾਂ, ਰੋਟੀ ਰੂਟੀ ਖਾਣਗੇ ਤਾਂ ਰੋਟੀ ਰੂਟੀ ਪਕਾਵਾਂਗੇ ਤੇ ਫਿਰ ਆਪਾਂ ਫੇਰ ਸੁਕਾ ਲੂੰਗੀ ਬਾਅਦ 'ਚ, ਕਿਉਂਕਿ ਦਾਲ ਸਬਜ਼ੀ ਦਾ ਟੈਨਸ਼ਨ ਹੈ ਨਹੀਂ, ਕਿਉਂ ਤੜਕੇ ਬਣਾ ਦਿੰਦੇ ਹੁੰਦੇ ਆ, ਵਧੀਆ ਟੈਨਸ਼ਨ ਮੁੱਕ ਜਾਂਦੀ ਆ। ਆਥਣੇ ਵੀ ਚਲੋ ਐਂ ਹੋ ਜਾਂਦਾ ਵੀ ਘੰਟਾ ਘੜੀ ਹੈ ਨਾ, ਚਲੋ ਕੱਪੜੇ ਕੁੱਪੜੇ ਤੈਅ ਲਾਉਣ ਲਾਉਣ ਲੱਗੇ ਉਦੋਂ ਬਹਿ ਜਾਂਦੇ ਆ ਤੇ ਉਦੋਂ ਸੁੱਕ ਜਾਣਗੇ, ਨਾਲੇ ਵਾਹ ਵੂਹ ਲੂੰਗੀ ਕੇਸ ਵਾਲ। ਤੇ ਆਪਣੇ ਉੱਧਰ ਪਸ਼ੂਆਂ ਵਾਲੇ ਦਾ ਕੰਮ ਨਿਬੇੜਿਆ ਏ ਤੇ ਹੁਣ ਇੱਧਰ ਆ ਗਏ ਆਪਾਂ ਤੁਹਾਨੂੰ ਦਿਖਾਉਣੇ। ਲਓ ਜੀ, ਬਸ ਆਹ ਮੂਹਰਲੀ ਮੂਹਰਲੀ ਕੰਧ ਰਹਿ ਗਈ, ਇੱਕ ਬੁਰਜੀ ਰਹਿ ਗਈ ਤੇ ਬਨੇਰਾ। ਤੇ ਮੰਮੀ ਆਪਣੇ ਕੱਪੜੇ ਕੁੱਪੜੇ ਆਪਣੇ ਸੁੱਕ। ਅੱਜ ਧੁੱਪ ਤੇਜ਼ ਆ ਹਨਾ, ਕੱਲ੍ਹ ਨਾਲੋਂ ਅੱਜ ਜ਼ਿਆਦੇ ਆ ਧੁੱਪ। ਅੱਜ ਕੱਪੜੇ ਹਾਂ ਹੁੰਦੀ ਨਹੀਂ ਠੰਡ, ਹੁਣ ਤਾਂ ਚਾਰ ਪੰਜ ਦਿਨ ਹੋ ਗਏ।
ਤੇ ਗਰਮੀ ਆਉਂਦੀ ਆ ਹੁਣ ਤਾਂ। ਆਪਣੇ ਆਹ ਟੀਨਾਂ ਥੱਲੇ ਕੁਛ ਤਾਂ ਅੱਗ ਮੱਚਦੀ ਹੁੰਦੀ ਆ, ਕੁਛ ਵੀ ਆਸੇ ਪਾਸੇ ਹਵਾ ਨਹੀਂ ਆਉਂਦੀ, ਤੇ ਇਹਦੇ ਜੋ ਰੋਟੀ ਪਕਾਉਂਦੇ ਆ ਨਾ, ਗਰਮੈਸ਼ ਜਿਹੀ ਆਉਂਦੀ ਹੈ।
ਸਿਆਲ ਚ ਤਾਂ ਬਹੁਤ ਹੈ।
ਹਾਂ, ਗਰਮੀ 'ਚ ਗਰਮੀ ਹੈ।
ਪੱਖੀ ਲਿਆਉਣਾ ਅੱਠ ਸੌ ਦੀ ਆਉਂਦੀ, ਅੱਠ ਸੌ ਅੱਠ ਸੌ ਦੀ, ਤੇ ਜੇ ਉਦੋਂ ਸਿਰੇ ਦੀ ਲੈਣੀ ਤਾਂ ਹਜ਼ਾਰ ਦੀ।
ਪੱਖੀ ਲਿਆਵਾਂਗੇ ਉਦੋਂ ਨੂੰ ਆਪਾਂ ਪੱ ਹਾਂ,
ਉਹਦੇ ਵਿੱਚ ਹੁੰਦਾ ਸੀ ਮੈਂ ਕਰਾਉਣੀ ਤੇ ਕੂਲਰ ਲੈਣੀ।
ਵਧੀਆ ਹੀ ਲਿਆਵਾਂਗੇ, ਹਜ਼ਾਰ ਵਾਲੀ ਲਿਆ।
ਵਧੀਆ ਲੈਣੀ ਤਾਂ ਅੱਠ ਸੌ ਦੀ, ਪੰਜ ਸੌ ਦੀ ਵੀ, ਅੱਠ ਸੌ ਦੀ, ਸੱਤ ਦੀ ਹੈ। ਬਹੁਤ ਵੀ ਵਧੀਆ ਲੈਣੀ ਹਜ਼ਾਰ ਦੀ ਹੈ।
ਫਿਰ ਲਿਆਵਾਂਗੇ, ਪੱਖੀ ਲਾ ਕੇ ਆਪਦਾ ਰੋਟੀ ਟੁੱਕ ਕਰ ਲਈ। ਜਸ਼ਨ ਦੇ ਮੈਂ ਇਹਨਾਂ ਨੂੰ ਆਖਿਆ, ਇਹ ਕਹਿੰਦੇ ਕਹਿੰਦੇ ਪੱਖਾ ਲਾ ਲਾਂਗੇ।
ਪੱਖਾ ਨਹੀਂ ਲੋਟ ਆਉਂਦਾ, ਪੱਖਾ ਧੂੰਆਂ ਮਾਰ ਚੜਾ ਦਿਆ ਕਰੋ।
ਕਹਿੰਦੇ ਇੱਥੇ ਪੱਖਾ ਗੇੜੇ ਖਵਾ ਦਿਆ ਕਰੂਗਾ ਇੱਥੇ ਧੂਏ ਦੇ ਨਾ ਅੱਗ ਮੱਚੇ।
ਪੱਖੀ ਲਿਆ ਛੋਟੀ ਛੋਟੀ।
ਪੱਖੀ ਆਏ ਆ ਵੀ ਆਪਦੇ ਕੰਨੀ ਕਰਕੇ ਲਾ ਲੈ।
ਪੱਖਾ ਧੂੰਆਂ ਹੀ ਖਿੱਚੀ ਜਾਂਦਾ ਸਾਰਾ, ਸਾਰੇ ਚ ਖਲਿਆ ਕੇ ਪੱਖੀ ਆਪ ਕੋਈ ਨਹੀਂ ਕਰਕੇ ਲਾ ਲਈ।
ਹੋਰ ਹੋਰ ਲਓ ਜੀ, ਚਾਹ ਆਪਣੀ ਉਬਲਿਆ ਵੇ, ਬਸ ਉਬਲਿਆ ਹੀ ਲਗਭਗ।
ਉਹਨਾਂ ਨੂੰ ਤੁਸੀਂ ਕੀ ਰਮਨ ਦਾ ਖਾਲ ਬਣਾਉਣ ਦਾ
ਹੋਰ ਖਰਾਬ ਕਰਤੀ ਇਹਨਾਂ ਨੇ, ਸੀਗੇ ਇਹਨਾਂ ਦੇ।
ਨਹੀਂ ਤੇ ਉਹਨੂੰ ਲੋਡ ਕਰਾ ਲਓ।
ਹੂੰ ਹੂੰ ਲਓ ਜੀ, ਅੱਜ ਮੈਂ ਨਾ ਕਈ ਦਿਨਾਂ ਤੋਂ ਇੱਥੇ ਕੱਪੜਾ ਮਾਰਿਆ ਤੇ ਉਹ ਵੀ ਹਜੇ ਆਹ ਸਾਫ਼ ਕੱਪੜਾ ਰਹਿੰਦਾ ਮਾਰਨ ਵਾਲਾ। ਗਿੱਲਾ ਜਿਹਾ ਤਾਂ ਮਾਰ ਗਈ ਸੀ ਆਪਦੇ ਨੇ ਤਾਂ ਸਾਫ਼ ਕਰਿਆ ਸੀ, ਪਰ ਹੋਇਆ ਨਹੀਂ। ਬਹੁਤ ਦਿਨਾਂ ਤੋਂ ਮਾਰਿਆ ਅੱਜ ਮੈਂ, ਤਿੰਨ ਚਾਰ ਦਿਨਾਂ ਤੋਂ, ਚਾਰ ਦਿਨ ਹੋ ਗਏ ਸੀ ਕੱਪੜਾ ਨਹੀਂ ਫੇਰਿਆ ਸੀ ਮੈਂ ਸ਼ੀਸ਼ੇ ਤੇ। ਵੈਸੇ ਜ਼ਿਆਦਾ ਤਾਂ ਨਹੀਂ ਹੋ ਗਿਆ ਨਾ ਸਹੀ, ਹਜੇ ਰਹਿੰਦਾ ਇੱਥੋਂ ਜੀ। ਹੋ ਗਿਆ। ਲਓ ਜੀ, ਆਪਣੀ ਚੁੰਨੀ ਮੈਚ ਕਰ ਗਈ ਇਹਦੇ ਨਾਲ ਜਿਹੜੀ ਘਰੇ ਲੈਂਦੇ ਹੁੰਦੇ ਆ। ਜ਼ਿਆਦਾ ਤਾਂ ਨਹੀਂ, ਫਿੱਕੀ ਜੀ ਹੈ। ਚਲੋ ਜੀ, ਆਪਾਂ ਪਾਈਏ ਦੁੱਧ ਚਾਹ 'ਚ, ਫਿਰ ਜਸ਼ਨ ਆਊਗਾ, ਫਿਰ ਆਪਾਂ ਤੁਹਾਨੂੰ ਮਿਲਾਵਾਂਗੇ ਜਸ਼ਨ ਦੇ ਨਾਲ। ਲਓ ਜੀ, ਟਾਈਮ ਸਾਢੇ ਚਾਰ ਪੌਣੇ ਪੰਜ ਦਾ ਹੋ ਗਿਆ ਤੇ ਆਪਾਂ ਹੁਣੇ ਚਾਹ ਚੂਹ ਕਰਕੇ ਦਿੱਤੀ ਆ, ਪਿਆ ਤੀ ਚਾਹ, ਤੇ ਨੀਰੇ ਚਾਰੇ ਵਾਲਾ ਕੰਮ ਜਮਾਂ ਫਤਿਹ ਕਰਤਾ। ਉਹ ਤਾਂ ਆਪਾਂ ਹੁਣ ਤਾਂ ਸਾਢੇ ਕੁ ਤਿੰਨ ਵਜੇ ਪਾ ਦਿੰਦੇ ਹੁੰਦੇ ਨੀਰਾ ਚਾਰਾ।
ਕੱਲ੍ਹ ਨੂੰ ਆਉਣਗੇ ਸਲੇਟ ਉਹ ਪੱਥਰ ਜਿਹੇ।
ਉਹ ਆਏ ਸੀ ਤੜਕੇ ਦੇਖ ਭਾਈ, ਸਾਰਾ ਲਿਖ ਕੇ ਗਏ ਆ ਵੀ ਕਿੰਨਾ ਸਮਾਨ ਚਾਹੀਦਾ। ਕੱਲ੍ਹ ਨੂੰ ਨਹੀਂ ਆਉਂਦੇ ਉਹ, ਉਹ ਆਉਣਗੇ ਪਰਸੋਂ। ਜੇ ਤਾਂ ਪਰਸੋਂ ਵੀ ਨਾ ਆਏ ਫਿਰ ਚੌਥੇ ਤਾਂ ਆਈ ਜਾਣਗੇ। ਕੰਮ ਕਰੀ ਜਾਂਦੇ ਕਿਸੇ ਦੇ, ਇਹਨਾਂ ਦੇ ਰਹਿੰਦਾ ਇੱਕ ਇੱਕ ਅੱਧੇ ਦਿਨ ਦਾ ਕੰਮ, ਫਿਰ ਆ ਜਾਣਗੇ। ਕਹਿ ਕੇ ਤਾਂ ਪਰਸੋਂ ਦੇ ਹੀ ਗਏ ਆ। ਤੇ ਆਪਾਂ ਪਾਉਣ ਲੱਗ ਗਏ ਜੀ ਖੰਡ। ਖੰਡ ਵਾਲਾ ਗੱਟਾ ਨੂੰ ਨਾ ਖੋਲੇ ਨੂੰ ਕਈ ਦਿਨ ਹੀ ਹੋ ਗਏ, ਤਿੰਨ ਦਿਨ ਹੋ ਗਏ, ਤੇ ਬੰਨ ਕੇ ਰੱਖਣਾ ਪੈਂਦਾ। ਐਂ ਹੁੰਦਾ ਵੀ ਖੇਤਾਂ ਦਾ ਕਰਕੇ ਨਾ ਚੂਹੀਆਂ ਬਹੁਤ ਹੋ ਗਈਆਂ।
ਤੇ ਕੱਲ੍ਹ ਨਾ ਫਿਰ ਵੀ ਚੂਹੀ ਨੇ ਇੱਥੇ ਮੋਹਰੀ ਕੱਢ, ਆਹ ਕੱਢ ਲਿਆ ਇੱਥੇ ਮੋਹਰੀ। ਤੇ ਫਿਰ ਮੈਂ ਕਿਹਾ ਅੱਜ ਤਾਂ ਮੈਂ ਕੁਛ ਹੀ ਹੋ ਜੇ ਪਾਉਂਗੀ ਹੀ ਪਾਉਂਗੀ, ਟਾਈਮ ਚੋਂ ਟਾਈਮ ਕੱਢ ਕੇ ਮੈਂ ਖੰਡ ਤਾਂ ਡਰਮ ਦੇ ਵਿੱਚ ਪਾਵਾਂ ਹੀ ਪਾਵਾਂ। ਮੁੜ ਕੇ ਜੇ ਬਿੱਠਾਂ ਕਰਤੀਆਂ ਜੀ ਫਿਰ ਊਂ ਆਫਤ ਆਉਂਦੀ ਹੈ। ਤੁਹਾਨੂੰ ਪਤਾ ਖੰਡ ਤਾਂ ਆਪਾਂ ਹੈ ਨਾ ਕਦੇ ਖੀਰ ਬਣਾ ਲਈ, ਦੁੱਧ 'ਚ ਵੀ ਪਾਉਣੀ, ਸੇਵੀਆਂ 'ਚ ਵੀ ਪਾਉਣੀ, ਔਖਾ ਹੋ ਜਾਂਦਾ ਫਿਰ ਮੁੜ ਕੇ। ਚਾਰ ਦਿਨ ਹੋ ਗਏ ਇਹਨੂੰ ਗੱਤੇ ਖੋਲ੍ਹੇ ਨੂੰ, ਬਸ ਘੋਲ ਸੀਗੀ ਮੇਰੀ। ਤੇ ਬਸ ਜੀ ਹੁਣ ਪਾ ਦੂੰਗੀ। ਡਰਮ ਭਰ ਜਾਏ ਮਾੜੀ ਮੋਟੀ ਹੈ ਜਿਹੜੀ ਆਪਣੀ ਦੇਗ 'ਚ ਪਾ ਦਾਂਗੇ, ਛੋਟੀ ਦੇਗ 'ਚ। ਬਸ ਫਿਰ ਧਾਰਾਂ ਧੂਰਾਂ ਕੱਢ ਕੇ ਲਿਆਉਣੇ ਆ। ਬਾਕੀ ਜੀ ਕੋਈ ਜ਼ਿਆਦਾ ਵਲੌਗ ਵਧੀਆ ਨਹੀਂ ਬਣਦਾ ਹੈ ਨਾ, ਕਿਉਂਕਿ ਮਿਸਤਰੀ ਲੱਗਿਆ ਹੁੰਦਾ, ਬੋਲੀ ਘੱਟ ਬੋਲੀਦਾ ਨਹੀਂ ਕਿਤੇ ਤਾਂ ਆਪਾਂ ਘਰੇ ਆਪ ਕਿਵੇਂ ਮਰਜ਼ੀ ਵਲੌਗ ਬਣਾਈ ਚੱਲੀਏ ਹੈ ਨਾ, ਪਰ ਥੋੜ੍ਹਾ ਸੋਚ ਸਮਝ ਕੇ ਹੀ ਉਹ ਕਰਨਾ ਪੈਂਦਾ ਵੀ ਭੈੜਾ ਨਾ ਲੱਗੇ। ਇੱਕ ਨਾ ਵਿਚਾਰੇ ਵੀ ਉਹ ਹੈ, ਇਹ ਤਾਂ ਆਪ ਵੀ ਨਹੀਂ ਬੋਲਦੇ, ਸਾਡੇ ਵਰਗੇ ਹੈ, ਜਿਵੇਂ ਸਾਡਾ ਟੱਬਰ ਘੱਟ ਬੋਲਣ ਵਾਲਾ ਉਵੇਂ ਆਪ ਇਹਨਾਂ ਦਾ ਸੁਭਾਅ ਵੀ ਘੱਟ ਹੀ ਬੋਲਦੇ ਆ। ਪਰ ਇੱਕ ਗੱਲ ਵੀ ਇਹਨਾਂ ਨੂੰ ਸਲਿਊਟ ਹੈ ਜੀ ਮੇਰੇ ਵੱਲੋਂ ਵੀ ਜਿਵੇਂ ਸੱਠ ਪੈਂਹਠ ਸਾਲ ਦੀ ਉਮਰ ਹੋ ਗਈ ਨਾ, ਤੇ ਕੰਮ ਬਹੁਤ ਸੋਹਣਾ ਕਰਦੇ ਆ, ਨਾ ਕੋਈ ਐਂ ਕਰਨ ਵੀ ਮੈਨੂੰ ਆਹ ਚਾਹੀਦਾ, ਮੈਨੂੰ ਆਹ ਫੜਾ ਦਿਓ, ਨਾ ਜਿਹੜਾ ਵੀ ਇਹਨਾਂ ਦਾ ਆਪਦਾ ਸਮਾਨ ਹੁੰਦਾ ਸਾਰਾ ਆਪੇ ਚੱਕਦੇ ਆ। ਤੇ ਲਓ ਜੀ ਮੰਮੀ ਕੱਢੀ ਜਾਂਦੇ ਧਾਰ, ਤੇ ਇੱਧਰ ਡੈਡੀ ਨੇ ਜੁਗਾੜਮੈਂਟ ਕਰੀ ਅੱਜ, ਤੁਹਾਨੂੰ ਦਿਖਾਉਣੇ ਆ। ਪੱਕਾ ਇੰਤਜ਼ਾਮ ਕਰਿਆ, ਜਿਹੜੇ ਆ ਬਾਂਸ ਨਹੀਂ ਆਪਣੇ ਨਿਕਲੇ ਸੀਗੇ ਇਹਦੇ 'ਚ ਆਪਣੇ ਪਸ਼ੂਆਂ ਵਾਲੇ, ਤਾਂ ਉਹ ਪਾਤੇ ਐਂ ਜੋੜ ਜੋੜ ਕੇ ਬੰਨ ਤੇ ਪੂਰੇ ਮੱਕਾ ਮਜ਼ਬੂਤੀ ਕੰਮ ਕਰਿਆ। ਐਵੇਂ ਤਾਂ ਨਹੀਂ ਕਹਿੰਦੇ ਜੱਟ ਜੁਗਾੜੀ ਹੁੰਦੇ ਆ, ਆ ਪੂਰਾ ਜਮਾਂ ਨਹੀਂ ਹਲਦੇ ਪੂਰਾ। ਤੇ ਉਧਰੋਂ ਆਹ ਬਣਾਈ ਹੈ, ਹਜੇ ਇਹਦੇ ਤਾਂ ਕੁਛ ਗੱਟਾ ਗੁੱਟਾ ਪਾਉਣਾ ਗਾ। ਆਹ ਬਣਾਈ ਹੈ ਪੱਲੀ, ਪੱਲੀ ਦੇਖੋ ਐਂ ਬਣਾਈ ਹੈ ਇਹ, ਐਂ ਜਿਵੇਂ ਆਪਣਾ ਉਹ ਨਹੀਂ ਹੁੰਦਾ ਆਪਾਂ ਪਰਦਾ ਟੰਗਦੇ ਹੁੰਦੇ ਹਾਂ, ਵਿੱਚ ਕੁੰਡੇ ਪਾਏ ਆ ਤੇ ਪੱਲੀ ਐਵੇਂ ਜੁੱਕਰੀ ਇਕੱਠੀ ਹੋ ਜਾਂਦੀ ਹੈ, ਐਵੇਂ ਜੁੱਕਰੀ ਉਹ ਹੋ ਜਾਂਦੀ ਸਾਰੀ। ਹਜੇ ਇਹਦਾ ਸਰੀਏ ਵਾਲਾ ਸਾਡੀ ਸਕੀਮ ਹੋਇਆ ਵੀ ਇੱਥੇ ਆਪਾਂ ਕੋਈ ਨਾ ਵੀ ਪੈਪ ਉਹ ਪਾਈਏ ਜਿਹੜੀ ਜ਼ਿਆਦਾ ਕੂਲੀ ਹੋਵੇ, ਜਿਹਤੇ ਇਹ ਜਿਹੜੀਆਂ ਤਾਰਾਂ ਕੀ ਅੜਕਣ ਨਾ, ਨਾ ਵੀ ਐਂ ਵਧੀਆ ਛੇਤੀ ਉਹ ਹੋ ਜਾ ਕਰਨ। ਅਤੇ ਪਸ਼ੂਆਂ ਦਾ ਅੱਗੇ ਜਸ਼ਨ ਹੱਸਣ ਲੱਗ ਗਿਆ, ਕਹਿੰਦਾ ਮੰਮੀ ਪਸ਼ੂਆਂ ਦਾ ਨਵਾਂ ਬੈੱਡਰੂਮ ਬਣ ਗਿਆ, ਕਹਿੰਦੇ ਬਹੁਤ ਸੋਹਣਾ, ਬਹੁਤ ਸੋਹਣਾ ਬਣ ਗਿਆ ਕਹਿੰਦੇ, ਅਤੇ ਉੱਚਾ ਉੱਚਾ ਬਹੁਤ ਵਧੀਆ ਹੋ ਗਿਆ। ਅੱਜ ਕਾਫੀ ਕੰਮ ਕਰਿਆ ਜੀ ਇਹਦੇ ਉੱਤੇ ਵੀ, ਬਨੇਰਾ ਬਨੂਰਾ ਲਾਇਆ ਦੋ ਤਿੰਨ, ਫਿਰ ਇੱਕ ਆਹ ਬੁਰਜੀ ਰਹਿੰਦੀ ਸੀ, ਇਹ ਬੁਰਜੀ ਖੜ੍ਹੀ ਕਰੀ ਧੁਰ ਤਿੱਕਰ ਸੀ। ਇੰਨੇ ਰਦੇ ਸੀ ਜਿਹੜੇ ਆ ਦੀਂਦੇ ਆ ਤੁਹਾਨੂੰ ਨਵੇਂ ਨਵੇਂ ਇੱਟਾਂ ਦੇ। ਬਹੁਤ ਜ਼ਿਆਦਾ ਕੰਮ ਕਰਿਆ ਅੱਜ ਵੀ। ਬਸ ਜੀ ਦੁੱਧ ਕੜੀ ਜਾਂਦਾ, ਆਟਾ ਮੈਂ ਗੁੰਨਿਆ ਹੀ, ਬਸ ਲੱਗਦੀ ਆ ਰੋਟੀ। ਜਸ਼ਨ ਆਪਣਾ ਉਹਨੂੰ ਛੱਡਣ ਗਿਆ ਜਿਹੜਾ ਆਪਣੇ ਆਉਂਦਾ ਹੁੰਦਾ ਕੰਮ 'ਤੇ ਬਾਈ। ਅਤੇ ਮਿਸਤਰੀ ਅੱਜ ਇੱਕ ਬੁਰਜੀ ਬੁਰਜੀ ਰਹਿ ਗਈ, ਇੰਨਾ ਕੰਮ ਨਿਬੜ ਗਿਆ, ਬਸ ਬੁਰਜੀ ਰਹਿ ਗਈ ਥੋੜ੍ਹੀ ਜਿਹੀ ਤੇ ਪਰਲੇ ਪਾਸਿਓਂ ਰਹਿ ਗਿਆ। ਕੱਲ੍ਹ ਨੂੰ ਆਪਣੇ ਮਿਸਤਰੀ ਆਉਂਦਾ ਨਹੀਂ, ਮਿਸਤਰੀ ਨੇ ਜਾਣਾ ਗਾ ਮਰਗ ਦੇ ਭੋਗ ਤੇ ਜਾਣਾ ਕੱਲ੍ਹ ਨੂੰ। ਬਸ ਦੁੱਧ ਪਾਉਂਦੀ ਆ ਮੈਂ ਤੇ ਫਿਰ ਆਪਾਂ ਲੱਗਦੇ ਆ ਰੋਟੀ। ਕੱਲ੍ਹ ਨੂੰ ਆਉਂਦੇ ਨਹੀਂ, ਚਲੋ ਕੱਲ੍ਹ ਨੂੰ ਨਹੀਂ ਆਉਂਦੇ, ਪਰਸੋਂ ਫਿਰ ਕਰ ਦੇਣਗੇ ਕੰਮ ਜਿੰਨਾ ਕੁ ਕਰਨ ਵਾਲਾ ਹੋਊਗਾ। ਨਾਲੇ ਤਾਂ ਉਹ ਬੁਰਜੀ ਰਹਿ ਗਈ, ਬੁਰਜੀ ਕੰਪਲੀਟ ਕਰ ਦੇਣਗੇ, ਨਾਲੇ ਆਪਣੇ ਆਹ ਗੰਧੋਲੀ ਇਹ ਪਲਾਸਟਰ ਕਰ ਦੇਣਗੇ। ਅਤੇ ਪਰਸੋਂ ਆਖੀ ਤੇ ਜਾਂਦੇ ਆ ਵੀ ਟਾਈਲਾਂ ਵਾਲੇ ਆ ਵੀ ਸਕਦੇ ਆ, ਚਲੋ ਨਾ ਆਏ ਤਾਂ ਚੌਥੇ ਆ ਜਾਣਗੇ। ਕੱਲ੍ਹ ਨੂੰ ਜਸ਼ਨ ਦੇ ਡੈਡੀ ਨੇ ਜਿਹੜੀ ਮਿੱਟੀ ਮੁੱਟੀ ਕੁੱਟਣੀ ਆ, ਮਿੱਟੀ ਪੂਰੀ ਕੁੱਟ ਕੇ ਪੱਧਰ ਕਰਕੇ ਸਮਾਰ ਕੇ ਫਿਰ ਫਿਰ ਜਸ਼ਨ ਦੇ ਡੈਡੀ ਨੇ ਇਹਦੇ ਵਿੱਚ ਹੋਰ ਡਲੇ ਕੁੱਟਣੇ ਆ, ਫਿਰ ਉਹ ਫਰਸ਼ ਬੰਨਣਗੇ ਟਾਈਲਾਂ ਵਾਲੇ, ਉਹ ਆਪ ਹੀ ਬੰਨ੍ਹ ਦੇਣਗੇ ਫਰਸ਼। ਅਤੇ ਚਲੋ ਜੀ, ਅੱਜ ਬਸ ਅੱਜ ਵਾਲੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਮੈਂ ਲੱਗਦੀ ਹਾਂ ਬਸ ਰੋਟੀਆਂ, ਅਤੇ ਜਿੰਨਾ ਕੁ ਹੋ ਸਕਿਆ ਤੁਹਾਡੇ ਨਾਲ ਆਪਾਂ ਬਲੌਗ ਕਰਤਾ ਸ਼ੇਅਰ। ਅਤੇ ਬਸ ਆਏਂ ਹੁੰਦਾ ਜੀ ਵੀ ਕਾਹਲ ਕਾਹਲ 'ਚ ਕੰਮ ਕਰੀਦੇ ਆ, ਫੇਰ ਵੀ ਐਂ ਹੁੰਦਾ ਵੀ ਚਲੋ ਕੁਛ ਨਾ ਕੁਛ ਵੀਡੀਓ ਆਪਾਂ ਤੁਹਾਡੇ ਲਈ ਅਪਲੋਡ ਕਰੀਏ। ਅਤੇ ਬਸ ਦੁੱਧ ਪਾਉਂਦੇ ਆ ਅਤੇ ਰੜਕਣੀ ਵਾਲਾ ਦੁੱਧ ਸਾਂਭਦੀ ਹਾਂ, ਦੁੱਧ ਬਾਅਦ ਵਾਲੇ ਭਾਂਡੇ ਚੱਕਦੀ ਹਾਂ, ਫੇਰ ਲੱਗਦੀ ਹਾਂ ਰੋਟੀ। ਹਜੇ ਛੇ ਵਜੇ ਆ ਅਤੇ ਸਾਢੇ ਛੇ ਵਜੇ ਨਾਲ, ਸੱਤ ਵਜੇ ਨਾਲ ਜਮਾਂ ਫਰੀ ਹੋ ਜਾਂਗੇ। ਅਤੇ ਚਲੋ ਜੀ, ਮਿਲਦੇ ਆ ਕੱਲ੍ਹ ਨੂੰ ਆਪਾਂ ਕਿਸੇ ਨਵੇਂ ਬਲੌਗ ਦੇ ਨਾਲ। ਪਲੀਜ਼ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਹੁੰਦੇ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਸੋਹਣਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੇ ਵੀਡੀਓ ਨੂੰ ਫੁੱਲ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਆ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਬਾਏ ਬਾਏ ਜੀ।